ਆ ਜਿਹੜਾ ਬਾਣਾ ਨਾ, ਆਪਣੇ ਨਾ ਵੀਰਾਂ ਭਾਈਆਂ ਨੂੰ ਚਾਅ ਵਾ ਬ੍ਰਾਂਡ ਹੋਣ ਦਾ, ਬ੍ਰਾਂਡ ਪਾਉਣ ਦਾ। ਉਹ ਹਰ ਸਾਲ ਹੀ ਬ੍ਰਾਂਡ ਨਵਾਂ ਹੀ ਆਇਆ ਹੁੰਦਾ। ਮੈਂ ਵੀ ਇੱਕ ਦਿਨ ਸੋਚਾਂ ਵੀ ਬ੍ਰਾਂਡ ਹੁੰਦਾ ਕੀ ਆ। ਆਪਾਂ ਜਦੋਂ ਦੇ ਜੰਮੇ ਆਹੋ ਕੁਝ ਹੀ ਪਾਇਆ, ਆਹੋ ਕੁਝ ਹੀ ਵੇਖਿਆ। ਉਹ ਇੱਕ ਵੀਰ ਜਾਵੇ, ਉਹਦੇ ਇੱਥੋਂ ਵੀ ਪੈਂਟ ਪਾਟੀ, ਇੱਥੋਂ ਵੀ, ਇੱਥੋਂ ਵੀ, ਸਾਰੇ ਥਾਵੇਂ ਪਾਟੀ। ਮੈਨੂੰ ਲੱਗਾ ਵਾਹਵਾ ਰਗੜਿਆ ਰੁਗੜਿਆ ਗਿਆ ਕਿਤੇ ਡਿੱਗਾ। ਮੈਂ ਕਿਹਾ ਵੀ ਆ, ਕਹਿੰਦਾ ਬਾਬਾ ਜੀ ਸ਼ੋਰੂਮ 'ਚ ਵਾਧੂ। ਤੇ ਮੈਂ ਕਿਹਾ ਵੀ ਇਹ ਕੀ ਚੱਕਰ? ਕਹਿੰਦਾ ਬ੍ਰਾਂਡ ਆ। ਮੈਂ ਕਿਹਾ ਚਲੋ ਹੋਏਗਾ। ਫਿਰ ਉਹ ਕਹਿੰਦਾ ਬਾਬਾ ਜੀ ਬ੍ਰਾਂਡ ਵੇਖਿਆ? ਮੈਂ ਕਿਹਾ ਮੈਨੂੰ ਤੇ ਆਹੋ ਹੀ ਬ੍ਰਾਂਡ ਦਾ ਪਤਾ ਆ। ਦੁਨੀਆ ਦਾ ਹਰ ਬ੍ਰਾਂਡ ਸਾਲ ਬਾਅਦ ਬਦਲਦਾ, ਆਹ ਨਹੀਂ ਬਦਲਦਾ। ਇਹਨੂੰ ਕਿਸੇ ਬੰਦੇ ਨੇ, ਲਲਾਰੀ ਨੇ ਨਹੀਂ ਬਣਾਇਆ, ਇਹ ਸ਼ਹੀਦਾਂ ਦੇ ਖੂਨ ਚੋਂ ਬਣਿਆ। ਸਤਿ ਸ਼੍ਰੀ ਅਕਾਲ। ਉਹ ਬ੍ਰਾਂਡ ਸਾਡੀ ਰਈਸੀ ਵਿਖਾਉਂਦਾ ਆ, ਸਾਡੀ ਮਾਇਆ ਵਿਖਾਉਂਦਾ। ਆਹ ਬ੍ਰਾਂਡ ਤਨ ਤੇ ਕੱਜਦਾ ਹੀ ਕੱਜਦਾ ਵਾ, ਨਾਲ ਕਿਰਦਾਰ ਵੀ ਕੱਜ ਲੈਂਦਾ। ਮੈਂ ਕਿੰਨਾ ਕੁ ਚੰਗਾ ਤੇ ਕਿੰਨਾ ਕੁ ਮਾੜਾ ਸਤਿਗੁਰੂ ਜਾਣਦੇ ਆ ਨਾ, ਪਰ ਮੇਰੇ ਕਿਰਦਾਰ।